ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਕਿਹੜਾ ਮੁੱਖ ਮੰਤਰੀ ਬਣਿਆ ਮੈਂ ਉਸੇ ਕਹਿੰਦਾ ਹੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਉਤਰਾਉਂਦਾ ਹੈ ਹੋਣ ਵਾਸਤੇ ਕਿ ਉਹ ਸਿੱਖ ਹੈ ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ ਕਿ ਉਹ ਐਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਉਹਨੂੰ ਦੇਖਦੀਆਂ ਉਹਦੇ ਬਿਆਨ ਸੁਣਦੇ ਆ ਹਰ ਰੋਜ਼ ਇਹ ਜਿਹੇ ਬਿਆਨ ਦਿੰਦਾ ਐਡੀਆਂ ਉਹਦੀਆਂ ਕਰਤੂਤਾਂ ਹੈ ਇਹ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਖਵਾਈ ਅਜੇ ਬਾੜੇ ਪੱਧਰ ਇਨਸਾਨ ਕੋਲ ਚਲੀ ਗਈ ਹੈ। ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ। ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਆਮ ਆਦਮੀ ਪਾਰਟੀ ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਕਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਬਾਲ ਕੱਟੇ ਐ ਤੇ ਕੱਲਾ ਪੱਗ ਉਤਰਾਉਂਦਾ ਹੈ ਉਤਰਾਉਣ ਵਾਸਤੇ ਕਿਉਂ ਸਿੱਖ ਹੈ ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ ਕਿ ਉਹ ਐਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਉਹਨੂੰ ਦੇਖਦੇ ਆ ਉਹਦੇ ਬਿਆਨ ਸੁਣਦੇ ਆ ਹਰ ਰੋਜ਼ ਇਹ ਜਿਹੇ ਬਿਆਨ ਦਿੰਦਾ ਹੈ ਐ ਨਹੀਂ ਆਉਂਦੀ ਆ ਕਤੂਤਾ ਹੈ ਇਹ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਅਜੇ ਬਾੜੇ ਪੱਧਰ انسان ਕੋਲ ਚਲੀ ਗਈ ਹੈ ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਹੈ ਕਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਉਤਾਰਦਾ ਹੈ ਹੋਣ ਵਾਸਤੇ ਕਿ ਉਹ ਸਿੱਖ ਹੈ ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ ਤੇ ਉਹ ਇਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਉਹਨੂੰ ਦੇਖਦੀਆਂ ਉਹਦੇ ਬਿਆਨ ਸੁਣਦੇ ਆ ਹਰ ਰੋਜ਼ ਇਹ ਜਿਹੇ ਬਿਆਨ ਦਿੰਦਾ ਹੈ ਐਨੀ ਆਉਂਦੀਆਂ ਕਤੂਤਾ ਹੈ ਇਹ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਅਜੇ ਬਾੜੇ ਪਰਦੇਸਾਂ ਕੋਲ ਚਲੀ ਗਈ ਹੈ। ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ। ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਆਮ ਆਦਮੀ ਪਾਰਟੀ